ਚੰਡੀਗੜ੍ਹ ਧਮਾਕਾ ਮਾਮਲੇ ਦੇ ਵਿਦੇਸ਼ ਦੇ ਨਾਲ ਹੁਣ ਤਾਰ ਜੁੜੇ ਨਜ਼ਰ ਆ ਰਹੇ ਨੇ। ਤਾਂ ਹੈਪੀ ਪਾਸ਼ਵਾ ਦੀ ਦੱਸ ਦਈਏ ਕਿ ਸੋਸ਼ਲ ਮੀਡੀਆ ਪੋਸਟ ਸਾਹਮਣੇ ਆਈ ਹੈ। ਤਾਂ ਹੈਪੀ ਪਾਸ਼ਵਾ ਦੀ ਸੋਸ਼ਲ ਮੀਡੀਆ ਪੋਸਟ ਸਾਹਮਣੇ ਆਈ ਹੈ, ਜਿੱਥੇ ਕਥਿਤ ਪੋਸਟ ਪਾ ਕੇ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਵਿਦੇਸ਼ ਦੇ ਵਿੱਚ ਬੈਠਾ ਹੈ ਹੈਪੀ ਪਸ਼ਵਾ। ਦੱਸ ਦਈਏ ਕਿ PTC News ਹਾਲਾਂਕਿ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਤਾਂ ਬੀਤੀ ਰਾਤ ਸੈਕਟਰ ਦਸ ਦੇ ਵਿੱਚ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਹੋਇਆ ਸੀ। ਤਾਂ ਪੋਸਟ ਦੇ ਵਿੱਚ ਦੱਸ ਦਈਏ ਕਿ ਉੱਨੀ ਸੌ ਛਿਆਸੀ ਨਕੋਦਰ ਗੋਲੀਕਾਂਡ ਦਾ ਵੀ ਜ਼ਿਕਰ ਕੀਤਾ ਗਿਆ। ਸੇਵਾ ਮੁਕਤ ਐਸਪੀ ਤੋਂ ਬਦਲਾ ਲੈਣ ਦੀ ਗੱਲ ਲਿਖੀ ਗਈ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਇਹ ਘਟਨਾ ਵਾਪਰੀ ਸੀ, ਜਿੱਥੇ ਬਲਾਸਟ ਕੀਤਾ ਗਿਆ ਸੀ, ਤੇ ਜਿਸ ਤੋਂ ਬਾਅਦ ਹੁਣ ਹੈਪੀ ਪਸ਼ਵਾ ਦੇ ਵੱਲੋਂ ਪੋਸਟ ਪਾਈ ਗਈ ਹੈ। ਹਾਲਾਂਕਿ PTC News ਇਸ ਦੀ ਪੁਸ਼ਟੀ ਨਹੀਂ ਕਰਦਾ ਹੈ। ਤਾਂ ਇਸ ਦੇ ਵਿੱਚ ਜ਼ਿਕਰ ਵੀ ਕੀਤਾ ਗਿਆ ਹੈ। ਤਾਂ ਬੀਤੀ ਰਾਤ ਸੈਕਟਰ ਦਸ ਦੇ ਵਿੱਚ ਸਾਬਕਾ ਐਸਪੀ ਦੀ ਕੋਠੀ ਤੇ ਹਮਲਾ ਹੋਇਆ ਸੀ, ਤਾਂ ਜਿਸ ਦੇ ਵਿੱਚ ਹੈਪੀ ਪਸ਼ਵਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਹੈ। ਤਾਂ ਇਹ ਪੋਸਟ ਸਾਹਮਣੇ ਆਈ ਹੈ, ਤਾਂ ਜਿਸ ਦੇ ਵਿੱਚ ਨਕੋਦਰ ਗੋਲੀਕਾਂਡ ਦਾ ਵੀ ਜ਼ਿਕਰ ਕੀਤਾ ਗਿਆ। ਉੱਨੀ ਸੌ ਛਿਆਸੀ ਨਕੋਦਰ ਗੋਲੀਕਾਂਡ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਕਥਿਤ ਪੋਸਟ ਪਾ ਕੇ ਉਸ ਦੇ ਵੱਲੋਂ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਬੀਤੇ ਦਿਨ ਦੱਸ ਦਈਏ ਕਿ ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਇਹ ਹਮਲਾ ਕੀਤਾ ਗਿਆ ਸੀ, ਤਾਂ ਧਮਾਕਾ ਹੋਇਆ ਸੀ, ਤਾਂ ਜਿਸ ਤੋਂ ਵਿੱਚ ਹੁਣ ਵਿਦੇਸ਼ ਦੇ ਵਿੱਚ ਹੈਪੀ ਪਸ਼ਵਾ ਜੋ ਵਿਦੇਸ਼ ਬੈਠਾ, ਤਾਂ ਉਸ ਦੇ ਨਾਲ ਇਹ ਤਾਰ ਜੁੜੇ ਨਜ਼ਰ ਆ ਰਹੇ ਨੇ। ਤਾਂ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਦਲਜੀਤ ਸਾਡੇ ਨਾਲ ਜੁੜ ਚੁੱਕੇ ਨੇ। ਦਲਜੀਤ, ਹੁਣੇ ਪੋਸਟ ਸਾਹਮਣੇ ਆਈ ਹੈ, ਹਾਲਾਂਕਿ PTC News ਇਸ ਦੀ ਪੁਸ਼ਟੀ ਨਹੀਂ ਕਰ ਰਿਹਾ। ਫਿਲਹਾਲ ਕੀ ਕੁਝ ਜਾਣਕਾਰੀ ਹੈ ਇਸ ਪੋਸਟ ਬਾਬਤ?
ਅ, ਬਿਲਕੁਲ, ਦੇਖੋ, ਇਹ ਇੱਕ ਹੈਪੀ ਪਸੀਆ ਜਿਹੜਾ ਹੈਗਾ ਗੈਂਗਸਟਰ, ਇਹਦੇ ਵੱਲੋਂ ਇੱਕ ਪੋਸਟ ਜਿਹੜੀ ਕਿ ਅ, ਪਾ ਕੇ ਇੱਕ ਜ਼ਿੰਮੇਵਾਰੀ ਲਿੱਤੀ ਗਈ ਹੈ ਕਿ ਜਿਹੜਾ ਅ, ਇਹ ਇਹ ਦਸ ਸੈਕਟਰ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਹਮਲਾ ਕੀਤਾ ਗਿਆ, ਉਹਨਾਂ ਵੱਲੋਂ ਕੀਤਾ ਗਿਆ। ਹਾਲਾਂਕਿ ਅਸੀਂ ਇਸ ਪੋਸਟ ਦੀ ਜਿਹੜੀ ਕਿ ਅ, ਪੁਸ਼ਟੀ ਨਹੀਂ ਕਰਦੇ, ਕਿਉਂਕਿ ਇਸ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਪੋਸਟ ਪਾਈ ਗਈ ਹੈ, ਇਹਦੀ ਅਸੀਂ PTC News ਪੁਸ਼ਟੀ ਨਹੀਂ ਕਰਦਾ। ਫਿਰ ਫਿਲਹਾਲ ਪੁਲਿਸ ਵੀ ਜਿਹੜਾ ਹੈਗਾ ਇਸ ਪੋਸਟ ਨੂੰ ਦੇਖਦੇ ਹੋਏ ਇਹਦੇ ਉੱਪਰ ਅ, ਜਿਹੜੀ ਕਿ ਜਾਂਚ ਕਰ ਰਹੀ ਹੈ। ਜਿਹੜੀਆਂ ਖੁਫੀਆ ਏਜੰਸੀਆਂ ਨੇ, ਉਹ ਅ, ਜਿਹੜੀਆਂ ਕਿ ਜਾਂਚ ਕਰ ਰਹੀਆਂ ਨੇ। ਦੱਸ ਦਈਏ ਕਿ ਆ ਚੰਡੀਗੜ੍ਹ ਦਾ ਸੈਕਟਰ ਦਸ ਦਾ ਇਹ ਜਿੱਥੇ ਗ੍ਰਨੇਡ ਸੁੱਟੀ ਸੀਗੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਕੋਠੀ ਹੈਗੀ ਜਿੱਥੇ ਗ੍ਰਨੇਡ ਸਿੱਟੀ ਗਈ ਸੀ। ਗ੍ਰਨੇਡ ਜਿਹੜਾ ਸੁੱਟਣ ਆਏ ਸੀਗੇ, ਆਟੋ ਤੋਂ ਇੱਥੇ ਉਤਰ ਕੇ ਇੱਥੇ ਖ- ਖੜ ਕੇ ਜਿਹੜਾ ਹੈਗਾ ਗ੍ਰਨੇਡ ਨੂੰ ਜਿਹੜਾ ਹੈਗਾ ਇਹ ਅੰਦਰ ਜਿਹੜਾ ਹੈਗਾ ਉੱਥੇ ਸਿੱਟਿਆ ਗਿਆ ਸੀਗਾ। ਇਹ ਲੱਗੇ ਇਹ ਘਰ ਹੈਗਾ ਜਿੱਥੇ ਗ੍ਰਨੇਡ ਜਿਹੜੀ ਹੈਗੀ ਅ, ਸਿੱਟੀ ਗਈ ਸੀ, ਗ੍ਰਨੇਡ ਨਾਲ ਜਿਹੜਾ ਹਮਲਾ ਕੀਤਾ ਗਿਆ ਹੈਗਾ। ਆਟੋ ਦੇ ਉੱਪਰ ਜਿਹੜੇ ਆਰੋਪੀ ਆਏ ਸੀਗੇ। ਤਸਵੀਰਾਂ ਵੀ ਤੁਸੀਂ PTC News ਤੇ ਐਕਸਕਲੂਸਿਵ ਦੇਖ ਸਕਦੇ ਹੋ ਕਿ ਜਿਹੜੀ।
ਬਿਲਕੁਲ ਦਲਜੀਤ, ਇੱਕ ਵਾਰ ਇੱਕ ਵਾਰ ਤੁਸੀਂ ਬਣੇ ਰਹੋ ਸਾਡੇ ਨਾਲ। ਪੋਸਟ ਦੇ ਵਿੱਚ ਕੀ ਕੁਝ ਜ਼ਿਕਰ ਕੀਤਾ ਗਿਆ, ਉਹ ਦਰਸ਼ਕਾਂ ਨੂੰ ਸੁਣਾ ਦਿੰਦੇ ਆ। ਤਾਂ ਦੱਸ ਦਈਏ ਕਿ ਇਹ ਪੋਸਟ ਦੇ ਵਿੱਚ ਜੋ ਹੈਪੀ ਪਸ਼ਵਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਜਾਰੀ ਕੀਤੀ ਗਈ, ਤਾਂ ਉਸ ਦੇ ਵਿੱਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਕੀਤੇ ਸਿੰਘਾਂ ਨੂੰ ਯਾਦ ਕਰਦਿਆਂ ਅੱਜ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਚੱਤਰ ਡੀ ਬਲਾਕ ਵਿੱਚ ਗ੍ਰੇਨੇਡ ਹਮਲਾ ਕਰਕੇ ਐਸਪੀ ਗੁਰਕਿਰਤ ਚਹਿਲ ਨੂੰ ਉਸਦੇ ਗਨਮੈਨ ਦੇ ਨਾਲ ਹੀ ਉਡਾ ਕੇ ਉਸਦੀ ਬਣਦੀ ਸਜ਼ਾ ਦਿੱਤੀ ਗਈ ਹੈ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ, ਤਾਂ ਇਹ ਜ਼ਿਕਰ ਵੀ ਕੀਤਾ ਗਿਆ ਬੱਬਰ ਖਾਲਸਾ ਇੰਟਰਨੈਸ਼ਨਲ। ਤਾਂ ਦੱਸ ਦਈਏ ਕਿ ਇਹ ਹੈਪੀ ਪਸ਼ਵਾ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ, ਤਾਂ ਇਹ ਲਿਖਿਆ ਗਿਆ, ਤਾਂ ਹਮਲੇ ਦੀ ਜ਼ਿੰਮੇਵਾਰੀ ਸਾਫ਼ ਲਈ ਗਈ ਹੈ। ਤਾਂ ਇੱਕ ਵਾਰ ਫਿਰ ਤੋਂ ਦਰਸ਼ਕਾਂ ਨੂੰ ਸੁਣਾ ਦਿੰਦੇ ਆ ਤਾਂ ਕੀ ਕੁਝ ਪੋਸਟ ਦੇ ਵਿੱਚ ਲਿਖਿਆ ਗਿਆ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਕੀਤੇ ਸਿੰਘਾਂ ਨੂੰ ਯਾਦ ਕਰਦੇ ਅੱਜ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਚੱਤਰ ਡੀ ਬਲਾਕ ਵਿੱਚ ਗ੍ਰੇਨੇਡ ਹਮਲਾ ਕਰਕੇ ਐਸਪੀ ਗੁਰਕੀਰਤ ਚਹਿਲ ਨੂੰ ਉਸਦੇ ਗਨਮੈਨ ਦੇ ਨਾਲ ਹੀ ਉਡਾ ਕੇ ਉਸਦੀ ਬਣਦੀ ਸਜ਼ਾ ਦਿੱਤੀ ਗਈ ਹੈ। ਬੱਬਰ ਖਾਲਸਾ ਇੰਟਰਨੈਸ਼ਨਲ। ਤਾਂ ਦੱਸ ਦਈਏ ਕਿ ਹੈਪੀ ਪਸ਼ੀਆ ਦੇ ਵੱਲੋਂ ਇਹ ਪੋਸਟ ਜਾਰੀ ਕੀਤਾ ਗਿਆ, ਤਾਂ ਜਿਸ ਦੇ ਵਿੱਚ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਹੈ। ਤਾਂ ਇਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਇਸ ਦੇ ਵਿੱਚ ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਕੀਤੇ ਸਿੰਘਾਂ ਨੂੰ ਯਾਦ ਕਰਦਿਆਂ ਇਹ ਹਮਲਾ ਕੀਤਾ ਗਿਆ। ਤਾਂ ਲਗਾਤਾਰ ਸਾਡੇ ਸਹਿਯੋਗੀ ਦਲਜੀਤ ਸਾਡੇ ਨਾਲ ਬਣੇ ਹੋਏ ਨੇ। ਦਲਜੀਤ, ਇਸ ਦੇ ਵਿੱਚ ਉੱਨੀ ਸੌ ਛਿਆਸੀ ਨਕੋਦਰ ਹਮਲੇ ਦਾ ਵੀ ਜ਼ਿਕਰ ਕੀਤਾ ਗਿਆ, ਗੋਲੀकांਡ ਦਾ ਜ਼ਿਕਰ ਕੀਤਾ ਗਿਆ ਹੈ, ਕੀ ਕੋਈ ਜਾਣਕਾਰੀ ਹੈ?
ਹਾਂ ਬਿਲਕੁਲ, ਦੇਖੋ ਇਸ ਪੋਸਟ ਦੇ ਵਿੱਚ ਜਿਵੇਂ ਕਿ ਲਿਖਿਆ ਉਹਨਾਂ ਨੇ ਕਿ ਉੱਨੀ ਸੌ ਛਿਆਸੀ ਦੇ ਵਿੱਚ ਜਿਹੜੇ ਸੀ ਉਹਨਾਂ ਦੇ ਨੂੰ ਲੈ ਕੇ ਜਿਹੜਾ ਹੈਗਾ ਗੁਰ ਹਰ ਐਸਪੀ ਜਿਹੜੇ ਕਿ ਰਿਟਾਇਰ ਸੀਗੇ, ਉਹ ਪਹਿਲਾਂ ਇਸ ਕੋਠੀ ਦੇ ਵਿੱਚ ਰਹਿੰਦੇ ਸੀਗੇ। ਹਾਲਾਂਕਿ ਉਹ ਇਸ ਹੁਣ ਇਸ ਕੋਠੀ ਦੇ ਵਿੱਚ ਨਹੀਂ ਰਹਿੰਦੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜਾ ਗਾ ਉਹਨਾਂ ਨੂੰ ਇੱਥੇ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੇ ਕਿ ਦੋ ਵਿਅਕਤੀਆਂ ਨੂੰ ਇੱਥੋਂ ਗ੍ਰਿਫਤਾਰ ਕੀਤਾ ਗਿਆ ਸੀਗਾ। ਸਟੇਟ ਆਪਰੇਸ਼ਨ ਸੈੱਲ ਵੱਲੋਂ ਐਫ ਆਈ ਆਰ ਨੰਬਰ ਅਠਾਰਾਂ ਜੋ ਕਿ ਦਰਜ ਹੈ, ਉਸ ਮਾਮਲੇ 'ਚ ਜਿਹੜੇ ਆਰੋਪੀ ਗ੍ਰਿਫਤਾਰ ਕੀਤੇ ਸੀਗੇ। ਫਿਲਹਾਲ ਜੋ ਇਹ ਪੋਸਟ ਜਿਹੜੀ ਸਾਹਮਣੇ ਆਈ ਹੈ, ਇਸ ਦੀ ਅਸੀਂ ਪੁਸ਼ਟੀ ਤਾਂ ਨਹੀਂ ਕਰਦੇ, ਲੇਕਿਨ ਪੁਲਿਸ ਵੱਲੋਂ ਵੀ ਇਸ ਪੋਸਟ ਨੂੰ ਸੀਂਦੇ ਹੋਏ ਇਸ ਪੋਸਟ ਦੇ ਨੂੰ ਲੈ ਕੇ ਜਿਹੜਾ ਗਾ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਹਮਲਾ ਹੋਇਆ ਹੈਗਾ, ਇਹ ਅੱਤਵਾਦੀ ਹਮਲਾ ਜਿਹੜਾ ਕਰਵਾਇਆ ਗਿਆ ਹੈਗਾ, ਉਸ ਐਂਗਲ ਤੇ ਵੀ ਜਿਹੜਾ ਹੈਗਾ ਪੁਲਿਸ ਜਿਹੜੀ ਕਿ ਜਾਂਚ ਕਰ ਰਹੀ ਹੈ। ਅਲੱਗ-ਅਲੱਗ ਏਜੰਸੀਆਂ ਐਨ ਆਈ ਏ ਤੇ ਹੋਰ ਦਿੱਲੀ ਪੁਲਿਸ ਦੀਆਂ ਏਜੰਸੀਆਂ ਤੇ ਮੋਹਾਲੀ ਏ ਜੀ ਟੀ ਐਫ, ਅਲੱਗ-ਅਲੱਗ ਏਜੰਸੀਆਂ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀਆਂ ਨੇ। ਫਿਲਹਾਲ ਜੋ ਹੈ ਇਸ ਜਿਹੜੀ ਪੋਸਟ ਦੀ ਅਸੀਂ ਵੀ ਜਿਹੜੀ ਕਿ ਪੁਸ਼ਟੀ ਨਹੀਂ ਕਰਦੇ ਹਾਂ।
ਬਿਲਕੁਲ ਦਲਜੀਤ, ਜਿਸ ਕਦਰ ਇਸ ਪੋਸਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਜੋ ਸ਼ਹੀਦ ਹੋਏ ਸਿੱਖਾਂ ਨੂੰ ਯਾਦ ਕਰਦਿਆਂ ਇਹ ਹਮਲਾ ਕੀਤਾ ਗਿਆ, ਤਾਂ ਸਾਫ਼ ਵੇਖਿਆ ਜਾ ਸਕਦਾ ਹੈ ਕਿ ਪੁਰਾਣੀ ਰੰਜਿਸ਼ਨ ਤਹਿਤ ਇਹ ਹਮਲਾ ਕੀਤਾ ਗਿਆ, ਹਮਲਾ ਕਰਵਾਇਆ ਗਿਆ। ਤਾਂ ਇਸ ਦੇ ਵਿੱਚ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਵੀ ਜੋ ਨਾਮ ਉਹਨਾਂ ਨੇ ਲਿਖਿਆ ਹੈ।
ਬਿਲਕੁਲ, ਪੁਲਿਸ ਵੱਲੋਂ ਜੋ ਕੱਲ੍ਹ ਗ੍ਰਨੇਡ ਦਾ ਜਿਹੜਾ ਹਮਲਾ ਹੋਇਆ, ਉਹਨੂੰ ਜਿਹੜਾ ਗਾ ਇਸ ਐਂਗਲ ਨਾਲ ਵੀ ਜੋੜ ਕੇ ਜਿਹੜਾ ਗਾ ਇਹਦੀ ਪੂਰੀ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਜਿਹੜੇ ਐਸਪੀ ਸੀਗੇ ਉਹਨਾਂ ਦੇ ਉੱਪਰ ਜਿਹੜਾ ਗਾ ਰਿੰਦਾ ਗਰੁੱਪ ਤੇ ਹੈਪੀ ਪਸ਼ੀਆ ਦਾ ਜਿਹੜਾ ਨਾਮ ਆਇਆ ਸੀਗਾ, ਉਹਨਾਂ ਵੱਲੋਂ ਜਿਹੜਾ ਗਾ ਹਮਲਾ ਕਰਾਉਣ ਦੀ ਜਿਹੜੀ ਉਹਨਾਂ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀਗੀ, ਤਾਂ ਉਹ ਉਹਦੇ ਵਿੱਚ ਜਿਹੜਾ ਗਾ ਉਹ ਜਿਹੜੇ ਆਰੋਪੀ ਪਕੜੇ ਗਏ ਸੀਗੇ। ਤੇ ਹੁਣ ਵੀ ਜਿਹੜਾ ਕੱਲ੍ਹ ਹਮਲਾ ਹੋਇਆ ਹੈਗਾ, ਹੁਣ ਇਹ ਪੋਸਟ ਜਿਹੜੀ ਹੈਪੀ ਪਸ਼ੀਆ ਵੱਲੋਂ ਪਾਈ ਗਈ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਹਾਲਾਂਕਿ ਆਪਾਂ ਇਹਦੀ ਪੁਸ਼ਟੀ ਨਹੀਂ ਕਰਦੇ, ਪਰ ਉਹਦੇ ਵਿੱਚ ਸਾਫ਼-ਸਾਫ਼ ਤੌਰ ਤੇ ਜਿਹੜਾ ਗਾ ਉਹਨਾਂ ਨੇ ਇਸ ਦੀ ਜਿਹੜੀ ਕਿ ਜ਼ਿੰਮੇਵਾਰੀ ਲਿੱਤੀ ਹੈਗੀ।
ਬਿਲਕੁਲ ਬਿਲਕੁਲ ਦਲਜੀਤ, ਜਿਸ ਕਦਰ ਹਮਲਾ ਕਰਵਾਇਆ ਗਿਆ, ਵੱਡਾ ਧਮਾਕਾ ਹੋਇਆ। ਫਿਲਹਾਲ ਜੋ ਪੋਸਟ ਵੀ ਸਾਹਮਣੇ ਆਈ ਹੈ, ਜਿਸ ਕਦਰ ਜ਼ਿੰਮੇਵਾਰੀ ਲਈ ਗਈ ਹੈ ਪੁਲਿਸ ਦੇ ਵੱਲੋਂ, ਇਸ ਬਾਬਤ ਕੀ ਕੁਝ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਕੋਈ ਹੋਰ ਕੋਈ ਖੁਲਾਸੇ ਵੀ ਇਸ ਬਾਬਤ ਹੋ ਸਕਦੇ ਨੇ?
ਦੇਖੋ, ਇਸ ਪੂਰੇ ਮਾਮਲੇ ਵਿੱਚ ਹੁਣ ਤੱਕ ਜੋ ਹੈ ਪੁਲਿਸ ਵੱਲੋਂ ਇੱਕ ਜਿਹੜਾ ਆਟੋ ਚਾਲਕ ਜਿਹੜਾ ਉਹਨਾਂ ਸ਼ੱਕੀ ਵਿਅਕਤੀਆਂ ਨੂੰ ਇੱਥੇ ਲੈ ਕੇ ਆਇਆ ਸੀਗਾ, ਉਹਨੂੰ ਜਿਹੜਾ ਗਾ ਗ੍ਰਿਫਤਾਰ ਕੀਤਾ ਹੈਗਾ ਪੁਲਿਸ ਵੱਲੋਂ। ਇਹ ਦੱਸਿਆ ਜਾ ਰਿਹਾ ਕਿ ਜਿਹੜਾ ਆਟੋ ਦੇ ਵਿੱਚ ਜਿਹੜੇ ਆਏ ਸੀਗੇ ਉਹ ਤਰਤਾਲੀ ਸੈਕਟਰ ਦੇ ਬੱਸ ਸਟੈਂਡ ਤੋਂ ਹੁੰਦੇ ਹੋਏ ਮਟਕਾ ਚੌਕ ਤੋਂ ਹੁੰਦੇ ਇੱਥੇ ਆ ਕੇ ਹਮਲਾ ਕਰਕੇ ਫਿਰ ਜਿਹੜਾ ਹੈਗਾ ਉਹ ਉਸੀ ਆਟੋ ਦੇ ਵਿੱਚ ਅਠਾਰਾਂ ਸੈਕਟਰ ਦੀਆਂ ਜਿਹੜੀਆਂ ਲਾਈਟਾਂ ਪੁਆਇੰਟ ਦੇ ਉੱਪਰ ਉਹ ਉਤਰੇ ਨੇ। ਫਿਲਹਾਲ ਪੁਲਿਸ ਉਹਨਾਂ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਹੈਗਾ ਲੱਭਣ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ ਤੇ ਜਿਹੜੇ ਆਸ-ਪਾਸ ਚੰਡੀਗੜ੍ਹ ਦੇ ਵਿੱਚ ਚੱਪੇ ਚੱਪੇ ਦੇ ਕੈਮਰੇ ਲੱਗੇ ਉਹਨਾਂ ਦੀ ਸੀਸੀਟੀਵੀ ਫੁਟੇਜ ਜਿਹੜੀ ਹੈਗੀ ਪੁਲਿਸ ਜਿਹੜੀ ਹੈਗੀ ਖੰਗਾਲ ਰਹੀ ਹੈ। ਦੱਸ ਦਈਏ ਕਿ ਮੌਕੇ ਦੇ ਉੱਪਰੋਂ ਸੀਐਫਐਸਐਲ ਦੀ ਟੀਮ ਜਿਹੜੀ ਹੈਗੀ ਕੱਲ ਰਾਤ ਵੀ ਉਹਨਾਂ ਵੱਲੋਂ ਜਿਹੜੇ ਹੈਗੇ ਸੈਂਪਲ ਜਿਹੜੇ ਹੈਗੇ ਆਪਣੇ ਉਹਨਾਂ ਨੇ ਲਿੱਤੇ ਸੀਗੇ ਤੇ ਅੱਜ ਵੀ ਜਿਹੜਾ ਹੈਗਾ ਸੀਐਫਐਸਐਲ ਦੀ ਟੀਮ ਜਿਹੜੀ ਸਵੇਰ ਤੋਂ ਲੱਗੀ ਤੇ ਕੁਝ ਸੈਂਪਲ ਜਿਹੜੇ ਹੈਗੇ ਸੀਐਫਐਸਐਲ ਨੇ ਆਪਣੇ ਕਬਜ਼ੇ ਦੇ ਵਿੱਚ ਲਿੱਤੇ ਨੇ। ਪੂਰੇ ਮਾਮਲੇ ਦੀ ਜਿਹੜੀ ਕਿ ਜਾਂਚ ਅਲੱਗ-ਅਲੱਗ ਏਜੰਸੀਆਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕਰ ਰਹੀਆਂ ਨੇ। ਪੁਲਿਸ ਵੱਲੋਂ ਇਹੀ ਦਾਅਵਾ ਕੀਤਾ ਜਾ ਰਿਹਾ ਕਿ ਜਲਦ ਤੋਂ ਜਲਦ ਜਿਹੜੇ ਆਰੋਪੀ ਆ ਉਹਨਾਂ ਨੂੰ ਜਿਹੜਾ ਹੈਗਾ ਪਕੜ ਲਿੱਤਾ ਜਾਵੇਗਾ। ਪਰ ਜਿਹੜੀਆਂ ਤਸਵੀਰਾਂ, ਐਕਸਕਲੂਸਿਵ ਤਸਵੀਰਾਂ, ਗ੍ਰਨੇਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਣੀ ਚਾਹਾਂਗੇ। ਜਿਹੜੀਆਂ ਤਸਵੀਰਾਂ ਗ੍ਰਨੇਡ ਜਿਹੜੀ ਦੇ ਨਾਲ ਹਮਲਾ ਹੋਇਆ ਉਹਦੇ ਜਿਹੜੇ ਕੁਝ ਜਿਹੜੇ ਪੱਤੀ ਹੈ ਗ੍ਰਨੇਡ ਦੀ, ਉਹ ਵੀ ਜਿਹੜੀ ਕਿ ਸੀਐਫਐਸਐਲ ਨੇ ਜਿਹੜੀ ਇੱਥੋਂ ਰਿਕਵਰ ਕੀਤੀ ਹੈ।
ਬਿਲਕੁਲ ਜੀ, ਜਿਸ ਕਦਰ ਵੇਖਿਆ ਜਾ ਰਿਹਾ ਹੈ ਪੋਸਟ ਪਾ ਕੇ, ਹਾਲਾਂਕਿ ਉੱਨੀ ਸੌ ਛਿਆਸੀ ਦੇ ਗੋਲੀकांड ਦੀ ਜਿਸ ਤੋਂ ਬਾਅਦ ਹਮਲਾ ਕਰਵਾਇਆ ਗਿਆ ਤਾਂ ਉਸ ਦਾ ਜ਼ਿਕਰ ਕਰਦਿਆਂ, ਤਾਂ ਜੇਕਰ ਕੋਈ ਇਸ ਦੇ ਵਿੱਚ ਵੱਡੀ ਗ੍ਰਿਫਤਾਰੀ ਨਾ ਹੋਈ ਤਾਂ ਹੋਰ ਵੀ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਵੇ।
ਬਿਲਕੁਲ, ਦੇਖੋ ਚੰਡੀਗੜ੍ਹ ਦੇ ਵਿੱਚ ਇਹ ਇਸ ਤਰ੍ਹਾਂ ਦਾ ਬਹੁਤ ਵੱਡਾ ਜਿਹੜਾ ਹਮਲਾ ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਆ, ਇਹਨੂੰ ਲੈ ਕੇ ਪੁਲਿਸ ਦੀ ਜਿਹੜੀ ਕਾਰਵਾਈ ਦੇ ਉੱਪਰ ਜਿਹੜੀ ਸੁਰੱਖਿਆ ਨੂੰ ਲੈ ਕੇ ਵੀ ਜਿਹੜੇ ਕਿ ਸਵਾਲ ਉੱਠ ਰਹੇ ਕਿ ਇਸ ਤਰੀਕੇ ਦੇ ਨਾਲ ਜਿਹੜੇ ਦੋ ਸ਼ੱਕੀ ਵਿਅਕਤੀ ਆਉਂਦੇ ਨੇ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹ ਗ੍ਰਨੇਡ ਸਿੱਟ ਕੇ ਜਿਹੜਾ ਹੈਗਾ ਚੰਡੀਗੜ੍ਹ ਦੇ ਸੈਕਟਰ ਜਿਹੜੇ ਹੈਗੇ ਅਠਾਰਾਂ ਸੈਕਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਉਤਰ ਕੇ ਉੱਥੋਂ ਗਾਇਬ ਹੋ ਜਾਂਦੇ ਨੇ। ਉਹਨੂੰ ਲੈ ਕੇ ਵੀ ਜਿਹੜਾ ਹੈਗਾ ਪੁਲਿਸ ਦੀ ਨੂੰ ਲੈ ਕੇ ਜਿਹੜੇ ਹੈਗੇ ਕਾਫੀ ਜਿਹੜੇ ਸਵਾਲ ਉੱਠ ਰਹੇ ਨੇ। ਪਰ ਜਦੋਂ ਤੱਕ ਉਹ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜਾ ਹੈਗਾ ਅੱਗੇ ਹੋਰ ਖੁਲਾਸੇ ਹੋਣ ਦੀ ਉਮੀਦ ਹੈ ਕਿ ਇਹ ਜਿਹੜਾ ਹਮਲਾ ਹੈਗਾ ਕਿਹਨਾਂ ਵੱਲੋਂ ਜਿਹੜਾ ਹੈਗਾ ਕਰਵਾਇਆ ਗਿਆ। ਫਿਲਹਾਲ ਫਿਰ ਜਿਹੜਾ ਪੁਲਿਸ ਜਿਹੜਾ ਹੈਗਾ ਪੂਰੇ ਜਿਹੜੇ ਅੱਤਵਾਦੀ ਐਂਗਲ ਹੈਗਾ ਤੇ ਗੈਂਗਸਟਰ ਐਂਗਲ ਹੈ, ਉਹਨਾਂ ਐਂਗਲਸ ਦੇ ਉੱਪਰ ਵੀ ਜਿਹੜਾ ਹੈਗਾ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਬਿਲਕੁਲ, ਜਿਸ ਕਦਰ ਪੋਸਟ ਵੀ ਪਾਈ ਗਈ ਹੈ ਜੋ ਇਹ ਹੈਪੀ ਪਸ਼ਵਾ ਦੇ ਵੱਲੋਂ ਇਹ ਸਾਫ਼ ਜ਼ਿੰਮੇਵਾਰੀ ਲੈਂਦੇ ਵੀ ਜੋ ਨਜ਼ਰ ਆ ਰਹੇ ਨੇ, ਹਾਲਾਂਕਿ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਰਹੀ PTC News ਦੇ ਵੱਲੋਂ, ਪਰ ਇਸ ਦੇ ਅੰਦਾਜ਼ਾ ਜੋ ਲਗਾਇਆ ਜਾ ਸਕਦਾ ਹੈ, ਟੈਰਰ ਲਿੰਕ ਵੀ ਨਿਕਲ ਕੇ ਸਾਹਮਣੇ ਆ ਰਹੇ ਨੇ ਕਿ ਇਸ ਬਾਬਤ ਕੋਈ ਐਸਪੀ ਦੇ ਵੱਲੋਂ ਕੋਈ ਬਿਆਨ ਦਿੱਤਾ ਗਿਆ ਹੋਵੇ ਜਿਨ੍ਹਾਂ ਦੇ ਘਰ ਹਮਲਾ ਕੀਤਾ ਗਿਆ ਸੀ।
ਦੇਖੋ, ਹਾਲੇ ਤੱਕ ਤਾਂ ਕੋਈ ਨਹੀਂ, ਕਿਉਂਕਿ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਪਹਿਲਾਂ ਦਾ ਇਹ ਪੁਲਿਸ ਵੱਲੋਂ ਇਹ ਏਰੀਆ ਹੀ ਜਿਹੜਾ ਹੈਗਾ ਪੂਰਾ ਸੀਲ ਕੀਤਾ ਹੋਇਆ ਸੀਗਾ। ਜਿਹੜੇ ਸੀਐਫਐਸਐਲ ਟੀਮ ਸੀਗੀ ਉਹ ਸੈਂਪਲ ਜਿਹੜੇ ਇੱਥੇ ਇਕੱਠੇ ਕਰ ਰਹੇ ਸੀਗੇ, ਗ੍ਰਨੇਡ ਦੇ ਕੋਈ ਜਿਹੜੇ ਹੁੰਦੇ ਨੇ ਪਿੰਨ ਵਗੈਰਾ ਉਹ ਜਿਹੜੀ ਲੱਭ ਰਹੀ ਸੀਗੀ ਤਾਂ ਹੋਰ ਜਿਹੜੇ ਕਿ ਸੈਂਪਲ ਸਵੇਰ ਤੋਂ ਲੈ ਰਹੇ ਸੀਗੇ। ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਇਸ ਨੂੰ ਲੈ ਕੇ ਹਜੇ ਤੱਕ ਕੋਈ ਬਿਆਨ ਨਹੀਂ ਦਿੱਤਾ ਗਿਆ। ਹਾਂ, ਜ਼ਰੂਰ ਜਿਹੜੇ ਸ਼ੱਕੀ ਵਿਅਕਤੀ ਸੀਗੇ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਨੇ ਤੇ ਦੋ ਲੱਖ ਰੁਪਏ ਦਾ ਇਨਾਮ ਰੱਖਿਆ ਗਿਆ ਕਿ ਜਿਹੜਾ ਉਹਨਾਂ ਦੀ ਸੂਚਨਾ ਦੇਗਾ ਉਹਦਾ ਨਾਮ ਗੁਪਤ ਰੱਖਿਆ ਜਾਏਗਾ ਤੇ ਦੋ ਲੱਖ ਰੁਪਏ ਦਾ ਇਨਾਮ ਜਿਹੜਾ ਹੈਗਾ ਉਹਨੂੰ ਦਿੱਤਾ ਜਾਏਗਾ। ਇਹ ਪੁਲਿਸ ਵੱਲੋਂ ਜਿਹੜੀਆਂ ਤਸਵੀਰਾਂ ਤੇ ਇਨਾਮ ਜਿਹੜਾ ਰੱਖਿਆ ਗਿਆ। ਫਿਲਹਾਲ ਪੁਲਿਸ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਨੇ, ਅਲੱਗ-ਅਲੱਗ ਏਜੰਸੀਆਂ ਨੇ, ਉਹ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕਰ ਰਹੀਆਂ ਨੇ, ਕਿਉਂਕਿ ਇਹ ਜਿਹੜਾ ਮਾਮਲਾ ਹੈ ਗ੍ਰਨੇਡ ਦਾ ਜਿਹੜਾ ਹਮਲਾ, ਇਹ ਅੱਤਵਾਦੀ ਤੇ ਗੈਂਗਸਟਰ ਦੇ ਨਾਲ ਜੁੜਿਆ ਹੋਇਆ ਲੱਗਦਾ ਹੈਗਾ ਤੇ ਇਸ ਨੂੰ ਦੇਖਦੇ ਹੋਏ ਜਿਹੜੀਆਂ ਅਲੱਗ-ਅਲੱਗ ਏਜੰਸੀਆਂ ਹੈਗੀਆਂ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀਆਂ ਨੇ।
ਬਿਲਕੁਲ ਦਲਜੀਤ, ਜਿਸ ਕਦਰ ਇਹ ਸਾਹਮਣੇ ਆ ਰਿਹਾ, ਇੱਕ ਤੋਂ ਬਾਅਦ ਇੱਕ ਚੀਜ਼ਾਂ ਸਾਹਮਣੇ ਆ ਰਹੀਆਂ ਨੇ, ਪਹਿਲਾਂ ਬਲਾਸਟ ਹੋਇਆ, ਫਿਰ ਇਹ ਜ਼ਿੰਮੇਵਾਰੀ ਲਈ ਗਈ ਤੇ ਆਪਣੇ ਆਪ ਇਹ ਕਾਫੀ ਸਵਾਲ ਖੜੇ ਕਰਦੇ ਨਜ਼ਰ ਆ ਰਿਹਾ। ਉੱਥੇ ਚੰਡੀਗੜ੍ਹ ਪੁਲਿਸ ਲਈ ਵੀ ਕਾਫੀ ਚੁਣੌਤੀਆਂ ਹੁਣ ਖੜੀ ਕਰਦਾ ਨਜ਼ਰ ਆ ਰਿਹਾ ਹੈ।
ਬਿਲਕੁਲ, ਦੇਖੋ, ਚੰਡੀਗੜ੍ਹ ਪੁਲਿਸ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਹੋ ਗਈ ਕਿ ਇਹਨਾਂ ਨੂੰ ਆਰੋਪੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇੱਕ ਐਦਾਂ ਦੀ ਪੌਸ਼ ਏਰੀਆ ਦੇ ਵਿੱਚ ਇਹ ਇੱਕ ਵੱਡੀ ਵਾਰਦਾਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਜਿਹੜਾ ਏਰੀਆ, ਇਸ ਏਰੀਆ ਦੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ। ਇਹ ਇੱਕ ਪੌਸ਼ ਏਰੀਆ ਜਿੱਥੇ ਸਾਢੇ ਪੰਜ ਵਜੇ ਦੇ ਕਰੀਬ ਆਟੋ ਦੇ ਉੱਪਰ ਦੋ ਵਿਅਕਤੀ ਆ ਕੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਦੇਖ ਕੇ ਜਿਹੜੇ ਕਿ ਫਰਾਰ ਹੋ ਜਾਂਦੇ ਨੇ, ਉਹ ਵੀ ਚੰਡੀਗੜ੍ਹ ਸਿਟੀ ਜਿੱਥੇ ਚੱਪੇ ਚੱਪੇ ਦੇ ਉੱਪਰ ਜਿਹੜੇ ਕੈਮਰੇ ਲੱਗੇ ਹੋਏ ਨੇ, ਹਜ਼ਾਰਾਂ ਕਰੋੜਾਂ ਰੁਪਏ ਦੇ ਚਲਾਨ ਜਿਹੜੇ ਲੋਕਾਂ ਦੇ ਹੁੰਦੇ ਨੇ, ਉਹ ਕੈਮਰਿਆਂ ਦੇ ਰਾਹੀਂ ਹੁਣ ਚੰਡੀਗੜ੍ਹ ਪੁਲਿਸ ਕਿਵੇਂ ਉਹਨਾਂ ਆਰੋਪੀਆਂ ਤੱਕ ਪਹੁੰਚਦੀ ਹੈ, ਕਿਵੇਂ ਉਹ ਆਰੋਪੀ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਬੱਸ ਸਟੈਂਡ ਤੋਂ ਆਉਂਦੇ ਨੇ ਤੇ ਬੱਸ ਸਟੈਂਡ ਤੋਂ ਆ ਕੇ ਇੱਥੇ ਵਾਰਦਾਤ ਨੂੰ ਕਰਕੇ ਜਿਹੜਾ ਹੈਗਾ ਸੈਂਟਰ ਦੇ ਵਿੱਚ ਉਤਰ ਕੇ ਆਟੋ ਤੋਂ ਫਰਾਰ ਹੋ ਜਾਂਦੇ ਨੇ। ਇਹ ਹੁਣ ਜਿਹੜਾ ਹੈਗਾ ਇਹਨੂੰ ਲੈ ਕੇ ਚੰਡੀਗੜ੍ਹ ਪੁਲਿਸ ਵਾਸਤੇ ਇੱਕ ਬੜੀ ਜਿਹੜੀ ਚੁਣੌਤੀ ਬਣੀ ਹੈ, ਕਦੋਂ ਤੱਕ ਇਹ ਆਰੋਪੀ ਪੁਲਿਸ ਦੀ ਗ੍ਰਿਫਤ ਵਿੱਚ ਆਉਂਦੇ ਨੇ।
ਬਿਲਕੁਲ ਦਲਜੀਤ, ਜਿਸ ਕਦਰ ਵੇਖਣ ਨੂੰ ਮਿਲਿਆ ਹੈ ਵੱਡਾ ਧਮਾਕਾ ਹੋਇਆ ਹੈ ਤਾਂ ਆਪਣੇ ਆਪ ਦੇ ਵਿੱਚ ਸਹਿਮ ਦਾ ਮਾਹੌਲ ਵੀ ਇਸ ਦੇ ਵਿੱਚ ਪਾਇਆ ਜਾ ਰਿਹਾ, ਲੋਕਾਂ ਦੇ ਵਿੱਚ ਪਾਇਆ ਜਾ ਸਕਦਾ ਹੈ ਕਿ ਇੱਕ ਆਤੰਕਵਾਦ ਜੋ ਇਸ ਨੂੰ ਕਿਹਾ ਜਾ ਰਿਹਾ, ਟੈਰਰ ਲਿੰਕ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਚੰਡੀਗੜ੍ਹ ਦੇ ਵਿੱਚ ਇਹ ਘਟਨਾ ਵਾਪਰੀ ਹੈ ਕਿ ਲੋਕ ਆਪਣੇ ਆਪ ਨੂੰ ਕਿਸ ਹੱਦ ਤੱਕ ਆਪਣਾ ਸੁਰੱਖਿਅਤ ਨਹੀਂ ਮੰਨ ਸਕਦੇ ਇੱਥੇ।
ਬਿਲਕੁਲ, ਦੇਖੋ, ਚੰਡੀਗੜ੍ਹ ਦੇ ਸੈਕਟਰ ਦਸ ਦੇ ਵਿੱਚ ਇਹ ਇੱਕ ਘਰ ਦੇ ਵਿੱਚ ਇਹ ਵੱਡੀ ਬਾਤ ਨੂੰ ਵਾਰਦਾਤ ਨੂੰ ਲੈ ਕੇ ਇਸ ਆਸ-ਪਾਸ ਦੇ ਜਿਹੜੇ ਹੈਗੇ ਲੋਕ, ਉਹਨਾਂ ਦੇ ਵਿੱਚ ਕਾਫੀ ਕਾਫੀ ਜਿਹੜਾ ਹੈਗਾ ਦਹਿਸ਼ਤ ਦਾ ਮਾਹੌਲ ਹੈਗਾ। ਤੇ ਹੁਣ ਜੋ ਜਿਸ ਤਰ੍ਹਾਂ ਦੀ ਇਹ ਵੱਡੀ ਵਾਰਦਾਤ ਹੋਈ ਹੈ, ਇਸ ਤਰ੍ਹਾਂ ਦੀ ਕਦੇ ਵੀ ਇਸ ਤਰ੍ਹਾਂ ਦੀ ਵਾਰਦਾਤ ਚੰਡੀਗੜ੍ਹ ਦੇ ਵਿੱਚ ਜਿਹੜੀ ਦੇਖਣ ਨੂੰ ਨਹੀਂ ਮਿਲੀ। ਪਰ ਹੁਣ ਦੇਖਣਾ ਹੋਏਗਾ ਕਿ ਚੰਡੀਗੜ੍ਹ ਪੁਲਿਸ ਦਾਅਵਾ ਕਰ ਰਹੀ ਹੈ, ਅਲੱਗ-ਅਲੱਗ ਜਿਹੜੀਆਂ ਏਜੰਸੀਆਂ ਨੇ ਉਹਦੇ ਉੱਪਰ ਲੱਗੀਆਂ ਹੋਈਆਂ ਨੇ, ਕਦੋਂ ਤੱਕ ਇਹ ਆਰੋਪੀ ਫੜੇ ਜਾਂਦੇ ਨੇ। ਹਾਂ, ਜ਼ਰੂਰ ਇਹ ਜ਼ਰੂਰ ਹੈ ਕਿ ਜੋ ਜਿਵੇਂ ਕਿ ਹੈਪੀ ਪਾਸੀਆ ਇਹਨੇ ਜ਼ਿੰਮੇਵਾਰੀ ਲਿੱਤੀ ਹੈ ਆਪਣੀ ਸੋਸ਼ਲ ਮੀਡੀਆ ਦੇ ਉੱਪਰ ਕਿ ਇਹ ਜਿਹੜਾ ਹਮਲਾ ਉਹਦੇ ਵੱਲੋਂ ਕਰਾਇਆ ਕਿ ਰਿਟਾਇਰ ਐਸਪੀ ਸੀਗੇ ਉੱਨੀ ਸੌ ਛਿਆਸੀ ਜਿਹੜੇ ਸ਼ਹੀਦ ਹੋਏ ਸੀਗੇ ਸਿੰਘ, ਉਹਨਾਂ ਦਾ ਬਦਲਾ ਲਿੱਤਾ ਹੈਗਾ। ਸੋ ਉਸ ਐਂਗਲ ਦੇ ਨਾਲ ਵੀ ਜਿਹੜਾ ਹੈਗਾ ਪੁਲਿਸ ਹਰ ਜਿਹੜੀ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕਰ ਰਹੀ ਹੈ, ਕਿਉਂਕਿ ਪਹਿਲਾਂ ਵੀ ਜਦੋਂ ਇਸ ਕੋਠੀ ਦੇ ਵਿੱਚ ਪਹਿਲਾਂ ਜਿਹੜੇ ਹੈਗੇ ਐਸਪੀ ਰਿਟਾਇਰ ਜਿਹੜੇ ਰਹਿੰਦੇ ਸੀਗੇ, ਉਹਨਾਂ ਦੇ ਉੱਪਰ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀਗੀ, ਉਦੋਂ ਤੋਂ ਵਿਅਕਤੀ ਜਿਹੜੇ ਅਰੈਸਟ ਹੋ ਗਏ ਸੀ। ਹਾਲਾਂਕਿ ਹੁਣ ਉਹ ਇੱਥੇ ਨਹੀਂ ਰਹਿੰਦੇ, ਹੁਣ ਤਾਂ ਕੋਈ ਰਿਟਾਇਰ ਜਿਹੜੇ ਹੈਗੇ ਪ੍ਰਿੰਸੀਪਲ ਦੇ ਉਹ ਇਸ ਕੋਠੀ ਦੇ ਵਿੱਚ ਰਹਿੰਦੇ ਨੇ।
ਬਿਲਕੁਲ ਦਲਜੀਤ, ਜਿਸ ਕਦਰ ਜ਼ਿਕਰ ਵੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਕਿ ਪਹਿਲਾਂ ਵੀ ਇਹ ਹਮਲਾ ਹੋਇਆ ਤਾਂ ਹੁਣ ਇੱਕ ਵਾਰ ਫਿਰ ਤੋਂ ਹਮਲਾ ਹੋਇਆ, ਤਾਂ ਤਮਾਮ ਵੇਖਿਆ ਜਾ ਸਕਦਾ ਹੈ ਕਿ ਇਸ ਦੇ ਵਿੱਚ ਗ੍ਰਿਫਤਾਰੀ ਜੋ ਕਰਨੀ ਬਹੁਤ ਹੀ ਜੋ ਕਿ ਵੇਖਣ ਇੰਪੋਰਟੈਂਟ ਵੇਖਣ ਨੂੰ ਮਿਲ ਰਹੀ ਹੈ ਕਿ ਜੇਕਰ ਨਾ ਹੋਈ ਤਾਂ ਕਾਫੀ ਇੱਕ ਤੋਂ ਬਾਅਦ ਹੋਰ ਹਮਲੇ ਦੀ ਵੀ ਜੋ ਕੀ ਹੈ ਵੇਖਿਆ ਜਾ ਸਕਦਾ ਹੈ ਕਿ ਹੋਰ ਹਮਲੇ ਨਾ ਹੋਣ, ਕਿ ਲੋਕ ਕਾਫੀ ਆਪਣੇ ਆਪ ਨੂੰ ਅਸੁਰੱਖਿਅਤ ਨਾ ਮਹਿਸੂਸ ਕਰਨ।
ਆ ਦੇਖੋ, ਪਹਿਲਾਂ ਦੱਸ ਦਵਾਂ ਕਿ ਪਹਿਲਾਂ ਇੱਥੇ ਇਸ ਕੋਠੀ ਦੇ ਵਿੱਚ ਜਿਹੜੇ ਐਸਪੀ ਰਿਟਾਇਰ ਰਹਿੰਦੇ ਸੀਗੇ, ਉਹਨਾਂ ਦੇ ਉੱਪਰ ਉਹਨਾਂ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀਗੀ। ਜਦੋਂ ਜਿਹੜੀ ਇੰਟੈਲੀਜੈਂਸ ਨੂੰ ਇਨਪੁਟ ਮਿਲੀ ਸੀਗੀ ਤੇ ਉਸ ਦੇ ਆਧਾਰ ਦੇ ਉੱਪਰ ਜਿਹੜਾ ਹੈਗਾ ਪੁਲਿਸ ਨੇ ਜਿਹੜੇ ਕਿ ਦੋ ਵਿਅਕਤੀਆਂ ਨੂੰ ਇੱਥੇ ਗ੍ਰਿਫਤਾਰ ਕੀਤਾ ਸੀਗਾ। ਇਹ ਮਾਮਲਾ ਹੈਗਾ ਦੋ ਹਜ਼ਾਰ ਤੇਈ ਦਾ, ਇੱਕ ਸਾਲ ਪਹਿਲੇ ਦਾ ਮਾਮਲਾ ਹੈਗਾ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ। ਹੋ ਸਕਦਾ ਹੈ ਕਿ ਪੁਲਿਸ ਉਸ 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 ਨੂੰ ਵੀ ਦੇਖਦੇ ਹੋਏ ਜਿਹੜਾ ਹੈਗਾ, ਉਸ ਮਾਮਲੇ ਨੂੰ ਦੇਖਦੇ ਹੋਏ, ਉਹਨਾਂ ਦੇ ਮਾਮਲੇ ਨੂੰ ਦੇਖਦੇ ਹੋਏ ਵੀ ਪੁਲਿਸ ਜਿਹੜੀ ਕਿ ਇਸ ਟੈਰਰਿਸਟ ਐਂਗਲ ਦੇ ਨਾਲ ਜਿਹੜਾ ਹੈਗਾ ਜਾਂਚ ਕਰ ਰਹੀ ਹੈਗੀ।
ਜੀ ਬਿਲਕੁਲ ਦਿਲਜੀਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਇਸ ਹੁਣ ਮਾਮਲੇ ਦੇ ਵਿੱਚ ਵੱਡਾ ਅਪਡੇਟ ਵੇਖਣ ਨੂੰ ਮਿਲ ਰਿਹਾ, ਤਾਂ ਹੈਪੀ ਪਸ਼ੀਆ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ। ਤਾਂ ਚੰਡੀਗੜ੍ਹ ਧਮਾਕਾ ਮਾਮਲੇ ਦੇ ਵਿੱਚ ਵਿਦੇਸ਼ ਦੇ ਨਾਲ ਇਹ ਤਾਰ ਜੁੜੇ ਨਜ਼ਰ ਆ ਰਹੇ ਨੇ। ਤਾਂ ਪੋਸਟ ਦੇ ਵਿੱਚ ਹੈਪੀ ਪਸ਼ੀਆ ਦੇ ਵੱਲੋਂ ਇਹ ਲਿਖਿਆ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਦੇ ਵਿੱਚ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਕੀਤੇ ਸਿੰਘਾਂ ਨੂੰ ਯਾਦ ਕਰਦੇ ਅੱਜ ਸੈਕਟਰ ਦਸ ਕੋਠੀ ਨੰਬਰ ਪੰਜ ਸੌ ਪਚੱਤਰ ਡੀ ਬਲਾਕ ਵਿੱਚ ਗ੍ਰੇਨੇਡ ਹਮਲਾ ਕਰਕੇ ਐਸਪੀ ਗੁਰਕਿਰਤ ਚਹਿਲ ਨੂੰ ਉਸਦੇ ਗਨਮੈਨ ਦੇ ਨਾਲ ਹੀ ਉਡਾ ਕੇ ਉਸਦੀ ਬਣਦੀ ਸਜ਼ਾ ਦਿੱਤੀ ਗਈ ਹੈ। ਤਾਂ ਬੱਬਰ ਖਾਲਸਾ ਇੰਟਰਨੈਸ਼ਨਲ, ਤਾਂ ਇੱਥੇ ਸਾਕਾ ਨਕੋਦਰ ਉੱਨੀ ਸੌ ਛਿਆਸੀ ਦੇ ਸਿੱਖ ਸ਼ਹੀਦ ਜਿਨ੍ਹਾਂ ਦੀ ਤਸਵੀਰ ਵੀ ਲਾਈ ਗਈ ਹੈ। ਤਾਂ ਇਹ ਲਿਖਿਆ ਵੀ ਗਿਆ ਹੈ ਕਿ ਉੱਨੀ ਸੌ ਛਿਆਸੀ ਦੇ ਵੇਲੇ ਸ਼ਹੀਦ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ ਸੀ, ਤਾਂ ਉਹਨਾਂ ਨੂੰ ਯਾਦ ਕਰਦਿਆਂ ਇਹ ਹਮਲਾ ਕਰਵਾਇਆ ਗਿਆ ਹੈ।